Rozana Phagwara Bulletin twenty four News T V ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਕੁਲਦੀਪ ਸਿੰਘ ਨੂਰ ਸਵਾਗਤ ਕਰਦਾ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਾਣਦੇ ਹੋ ਪਿਆਰੇ ਦਰਸ਼ਕੋ ਕਿ ਭਾਰਤ ਦੇ ਵਿੱਚ ਕੁਝ ਐਸੀਆਂ ਘਟਨਾਵਾਂ ਬੀਤੇ ਕੁਝ ਦਿਨਾਂ ਦੇ ਵਿੱਚ ਵਾਪਰੀਆਂ ਨੇ, ਜਿਨ੍ਹਾਂ ਕਰਕੇ ਪੂਰੇ ਭਾਰਤ ਦਾ ਹੀ ਜਿਹੜਾ ਸਿਰ ਹੈ ਉਹ ਕਿਤੇ ਨਾ ਕਿਤੇ ਨੀਵਾਂ ਹੋਇਆ। ਇਹ ਸਰਕਾਰਾਂ ਦੀ ਨਲਾਇਕੀ ਸਮਝੀ ਜਾ ਸਕਦੀ ਹੈ, ਕਿਉਂਕਿ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ ਉਹ ਨਹੀਂ ਸੀ ਵਾਪਰਨੀਆਂ ਚਾਹੀਦੀਆਂ। ਜਿੱਥੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਗਵਈ ਦੇ ਉੱਪਰ ਜੁੱਤਾ ਫੈਂਕਿਆ ਗਿਆ, ਉੱਥੇ ਹੀ ਹੁਣ ਤੁਸੀਂ ਦੇਖਦੇ ਹੋ ਕਿ ਪੂਰਨ ਕੁਮਾਰ ਜੀ ਜੋ ਆਈ ਪੀ ਐਸ ਅਫਸਰ ਸੀ, ਉਹਨਾਂ ਦਾ ਪਿਛਲੇ ਦਿਨੀ ਦੇਹਾਂਤ ਹੋਇਆ ਜਾਂ ਸੁਸਾਈਡ ਕੀਤਾ ਜਾਂ ਕਤਲ ਕੀਤਾ ਗਿਆ ਜਾਂ ਕੁਛ ਵੀ ਮੰਨ ਕੇ ਚਲੋ ਕਿ ਉਹ ਦੁਨੀਆ ਤੋਂ ਰੁਖਸਤ ਰੁਖਸਤ ਹੋ ਗਏ। ਤੇ ਜਿਹੜੀਆਂ ਇਹ ਘਟਨਾਵਾਂ ਵਾਪਰੀਆਂ ਨੇ, ਇਹ ਸਾਡੇ ਦਲਿਤ ਸਮਾਜ ਦੇ ਨਾਲ ਹੀ ਕਿਉਂ ਵਾਪਰਦੀਆਂ ਨੇ, ਕਿਉਂ ਵਾਪਰ ਰਹੀਆਂ ਨੇ? ਚਾਹੇ ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਗੱਲ ਕੀਤੀ ਜਾਵੇ, ਚਾਹੇ ਉਹ ਗਵਈ ਸਾਹਿਬ ਦੀ ਗੱਲ ਕੀਤੀ ਜਾਵੇ, ਚਾਹੇ ਉਹ ਪੂਰਨ ਕੁਮਾਰ ਜੀ ਦੀ ਗੱਲ ਕਰ ਲਈ ਜਾਵੇ, ਤੇ ਇਹ ਸਾਰਾ ਕੁੱਲ ਮਿਲਾ ਕੇ ਦਲਿਤ ਸਮਾਜ ਨੂੰ ਇੱਕ ਕੇਂਦਰਿਤ ਕਰਕੇ ਹੀ ਐਸੇ ਵਾਰ ਕੀਤੇ ਜਾ ਰਹੇ ਨੇ। ਅੱਜ ਇਹਨਾਂ ਸਵਾਲਾਂ ਦੇ ਜਵਾਬ ਲੈਣ ਦੇ ਲਈ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁੱਖ ਬੁਲਾਰੇ ਅਤੇ ਜੈ ਭੀਮ ਟੀਮ ਦੇ ਪ੍ਰਧਾਨ, ਉੱਘੇ ਸਮਾਜ ਸੇਵਕ ਔਰ ਜਿਨ੍ਹਾਂ ਦਾ ਸਮਾਜ ਨੂੰ ਬਹੁਤ ਵੱਡੀ ਦੇਣ ਹੈਗੀ ਹੈ, ਮੇਰੀ ਮੁਰਾਦ ਡਾਕਟਰ ਹਰਜਿੰਦਰ ਸਿੰਘ ਜੀ ਜੱਖੂ ਸਾਹਿਬ ਤੋਂ, ਤੇ ਅਸੀਂ ਤੁਹਾਨੂੰ ਗੱਲਬਾਤ ਕਰਾਵਾਂਗੇ ਜੱਖੂ ਸਾਹਿਬ ਨਾਲ। ਜੱਖੂ ਸਾਹਿਬ, ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਦੇਸ਼ ਪੰਜਾਬ।
ਜੱਖੂ ਸਾਹਿਬ, ਭਾਰਤ ਦੇ ਵਿੱਚ ਬੀਤੇ ਕੁਝ ਦਿਨ ਪਹਿਲਾਂ ਐਸੀਆਂ ਘਟਨਾਵਾਂ ਵਾਪਰੀਆਂ ਤੇ ਦਲਿਤ ਸਮਾਜ ਨੂੰ ਅੱਗੇ ਰੱਖ ਕੇ ਇਹ ਘਟਨਾਵਾਂ ਜਿਹੜੀਆਂ ਮੇਰੇ ਹਿਸਾਬ ਨਾਲ ਵਾਪਰੀਆਂ ਹੈਗੀਆਂ ਨੇ, ਕੀ ਲੱਗਦਾ ਤੁਹਾਨੂੰ?
ਦੇਖੋ, ਬੜਾ ਸਾਡੇ ਲਈ ਤਾਂ ਪਿਛਲਾ ਜਿਹੜਾ ਮਹੀਨਾ ਆ, ਇਹ ਬੜਾ ਦੁਖਦਾਇਕ ਆ ਦੇਸ਼ ਦੇ ਦਲਿਤਾਂ ਲਈ।
ਦੇਸ਼ ਦੇ ਦਲਿਤਾਂ ਲਈ ਇੰਨਾ ਦੁਖਦਾਇਕ ਹੈ, ਕੀ ਬਿਆਨ ਕਰੀਏ। ਆਜ਼ਾਦੀ ਤੋਂ ਬਾਅਦ ਪਹਿਲੀ ਦਫਾ ਚੀਫ ਜਸਟਿਸ ਸੁਪਰੀਮ ਕੋਰਟ ਦੇ ਇੱਕ ਦਲਿਤ ਬਣੇ ਨੇ ਗਵਈ ਜੀ, ਤੇ ਗਵਈ ਜੀ ਤੇ ਚਲਦੀ ਕੋਰਟ ਦੇ ਵਿੱਚ ਇੱਕ ਬ੍ਰਾਹਮਣ ਵਕੀਲ ਨੇ ਜੁੱਤੀ ਮਾਰੀ।
ਹੂੰ।
ਮਤਲਬ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ, ਪਰ ਉਹਨਾਂ ਦਾ ਕੀ ਸੀ ਮਾਰਨ ਦਾ, ਕਿਉਂ ਜੁੱਤੀ ਮਾਰੀ ਗਈ?
ਜੀ ਹੂੰ।
ਇਹ ਜਿਹੜੀ ਮਨੂਵਾਦੀ ਵਿਵਸਥਾ, ਉਹਨਾਂ ਨੂੰ ਲੱਗਦਾ ਕਿ ਦੇਸ਼ ਡਾਕਟਰ ਅੰਬੇਡਕਰ ਜੀ ਦੇ ਬਣਾਏ ਹੋਏ ਸੰਵਿਧਾਨ ਮੁਤਾਬਕ ਨਹੀਂ ਚੱਲਣਾ ਚਾਹੀਦਾ, ਇੱਥੇ ਮਨੂ ਸਿਮਰਤੀ ਲਾਗੂ ਹੋਣੀ ਚਾਹੀਦੀ ਹੈ।
ਜੀ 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 ਬਿਲਕੁਲ।
ਹੁਣ ਮਨੂ ਸਿਮਰਤੀ ਦੇਸ਼ ਦਾ, ਸਾਡੇ ਦੇਸ਼ ਦਾ ਬ੍ਰਾਹਮਣ ਉਹ ਮਨੂ ਸਿਮਰਤੀ ਦਾ ਪੈਰੋਕਾਰ ਹੈ।
ਜੀ ਬਿਲਕੁਲ ਜੀ।
ਔਰ ਮਨੂ ਸਿਮਰਤੀ ਕਹਿੰਦੀ ਹੈ ਦਲਿਤ ਪੈਰ ਦੀ ਜੁੱਤੀ ਨੇ, ਔਰਤ ਪੈਰ ਦੀ ਜੁੱਤੀ ਹੈ।
ਹੂੰ। ਜੀ ਬਿਲਕੁਲ।
ਔਰ ਦਲਿਤਾਂ ਨੂੰ ਤਾਂ ਉਹ ਜਾਨਵਰ ਮੰਨਦੇ ਆ,
ਜੀ ਬਿਲਕੁਲ ਜੀ ਬਿਲਕੁਲ।
ਤੇ ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੈ। ਇਹ ਮਾਨਸਿਕਤਾ ਜਿਹੜੀ ਹੈ, ਜਿਹੜੀ ਹਿੰਦੂਵਾਦੀ ਹਾਈ ਕਾਸਟ ਹਿੰਦੂਵਾਦੀ ਮਾਨਸਿਕਤਾ, ਜਿਹੜੀ ਹਿੰਦੂਆਂ ਨੂੰ ਜਿਹਨੂੰ ਧਾਰਮਿਕ ਗ੍ਰੰਥ ਕਹਿੰਦੇ ਨੇ, ਉਹਨਾਂ ਧਾਰਮਿਕ ਗ੍ਰੰਥਾਂ ਦੇ ਵਿੱਚ ਮਨੁੱਖ ਨੂੰ ਮਨੁੱਖ ਨਾਲ ਨਫ਼ਰਤ ਕਰਨ ਦਾ ਦਿੱਤਾ ਹੋਇਆ ਸੁਨੇਹਾ,
ਹੂੰ। ਜੀ ਜੀ।
ਜਿਹਨੂੰ ਇਹ ਭਾਰਤ ਦੀ ਸੰਸਕ੍ਰਿਤੀ ਦਰਸਾਉਂਦੇ ਨੇ, ਉਹ ਗਲੀ ਸੜੀ ਸੰਸਕ੍ਰਿਤੀ ਦਾ ਇੱਕ ਘਮੰਡ ਹੈ।
ਹੂੰ। ਜੀ ਬਿਲਕੁਲ।
ਮਨੂਵਾਦ ਦਾ ਘਮੰਡ ਹੈ।
ਹੂੰ।
ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜੇ ਦੇਸ਼ ਦੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਏਡੇ ਵੱਡੇ ਅਹੁਦੇ ਤੇ ਹੋ ਕੇ ਇੱਕ ਦਲਿਤ ਦਾ ਸਤਿਕਾਰ ਨਹੀਂ, ਤਾਂ ਥੱਲੇ ਜਿਹੜੇ ਅਸੀਂ ਤੁਸੀਂ ਵਸਦੇ ਹਾਂ, ਸਾਡਾ ਇਹ ਕੀ ਵਿਹਾਰ ਕਰਦੇ ਆ, ਇਹ ਹੁਣ ਦੁਨੀਆ ਜਿਹੜੀ ਆ ਉਹ ਸਮਝ ਗਈ ਹੈ।
ਹੂੰ ਹੂੰ ਜੀ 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 ਜੀ।
ਦੂਜਾ ਘਟਨਾ ਵਾਪਰੀ ਅੱਜ ਤੋਂ ਅੱਠ ਨੌਂ ਦਿਨ ਪਹਿਲਾਂ,
ਹੂੰ।
ਏਡੀਜੀਪੀ ਲੈਵਲ ਦਾ ਅਧਿਕਾਰੀ, ਦਲਿਤ ਆਫੀਸਰ, ਆਈਪੀਐਸ ਵਾਈ ਪੂਰਨ ਕੁਮਾਰ, ਉਹਨਾਂ ਨੇ ਉਹ ਸੁਸਾਈਡ ਕਰਨ ਲਈ ਉਹਨਾਂ ਨੂੰ ਮਜਬੂਰ ਕਰ ਦਿੱਤਾ ਗਿਆ।
ਜੀ। ਹੂੰ। ਜੀ। ਹੂੰ। ਜੀ ਬਿਲਕੁਲ।
ਔਰ ਸੁਸਾਈਡ ਜਿਹੜਾ ਉਹਨਾਂ ਨੇ ਅੱਠ ਪੇਜ ਦਾ ਲਿਖਿਆ, ਸੁਸਾਈਡਲ ਨੋਟ ਲਿਖਿਆ, ਉਹਦੇ ਤੇ ਵੱਡੇ ਪੰਦਰਾਂ ਆਫੀਸਰਸ ਦੇ ਨਾਮ ਦਿੱਤੇ ਆ ਕਿ ਇਹ ਮੈਨੂੰ ਜਾਤੀ ਤੌਰ ਤੇ ਵੀ ਜਲੀਲ ਕਰਦੇ ਸੀ ਔਰ ਇਹਨਾਂ ਨੇ ਮੈਨੂੰ ਆਪਣੀ ਜੌਬ ਦੇ ਦੌਰਾਨ, ਡਿਊਟੀ ਦੌਰਾਨ ਵੀ ਇਹਨਾਂ ਨੇ ਮੈਨੂੰ ਜਲੀਲ ਕੀਤਾ, ਮੇਰਾ ਜਾਤੀ ਦਾ ਨਾਮ ਲੈ ਲੈ ਕਹਿੰਦੇ ਰਹੇ ਵੀ ਇਹਨਾਂ ਨੇ ਮੇਰਾ ਜੀਣਾ ਦੂਭਰ ਕੀਤਾ ਹੋਇਆ ਆ ਔਰ ਮੈਂ ਇਸ ਧਰਤੀ ਤੇ ਜਿੱਥੇ ਇੰਨਾ ਸਾਡਾ ਮਾੜਾ ਹਾਲ ਹੈ, ਆਈਪੀਐਸ ਅਫਸਰ ਹੋਣ ਦੇ ਨਾਤੇ ਮੈਂ ਇੱਥੇ ਜੀਣਾ ਹੀ ਨਹੀਂ ਚਾਹੁੰਦਾ।
ਜੀ। ਜੀ। ਹੂੰ। ਹੂੰ। ਜੀ ਜੀ।
ਮਤਲਬ ਬੇਵਸ ਹੋ ਗਿਆ ਇੱਕ ਆਈਪੀਐਸ ਆਫੀਸਰ, ਇੱਕ ਏਡੀਜੀਪੀ ਲੈਵਲ ਦਾ ਅਫਸਰ।
ਹੂੰ। ਜੀ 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 ਬਿਲਕੁਲ ਬਿਲਕੁਲ।
ਉਹ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਸਰਦਾਰ ਸਾਹਿਬ ਕਿ ਇਸ ਦੇਸ਼ ਦੇ ਵਿੱਚ ਜੇ ਇਹ ਜਿਹੜੀ ਆਪਾਂ ਚੀਫ ਜਸਟਿਸ ਆਫ ਇੰਡੀਆ ਤੇ ਇਹ ਜਿਹੜੇ ਆਈਪੀਐਸ ਅਫਸਰ, ਏਡੀਜੀਪੀ ਲੈਵਲ ਦੇ ਅਫਸਰ, ਜੇ ਉਹ ਇੰਨਾ ਉਹਨਾਂ ਨੂੰ ਜਲੀਲ ਕੀਤਾ ਜਾਂਦਾ ਹੈ, ਤਾਂ ਆਮ ਦਲਿਤਾਂ ਦਾ, ਕਰੋੜਾਂ ਦੀ ਤਾਦਾਦ ਦੇ ਵਿੱਚ ਬੈਠੇ ਦਲਿਤਾਂ ਦਾ, ਉਹਨਾਂ ਦਾ ਕੀ ਹਾਲ ਹੋਵੇ?
ਹੂੰ। ਜੀ। ਹੂੰ। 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 ਜੀ ਜੀ। ਡਾਕਟਰ ਸਾਹਿਬ, ਕੀ ਸੋਚ ਸਕਦੇ ਹਾਂ ਕਿ ਇਸ ਦੇ ਪਿੱਛੇ ਉਹਨਾਂ ਦਾ ਮਨੂਸਿਮਰਤੀ ਵਾਲਿਆਂ ਦਾ ਜਾਂ ਜੋ ਇਸ ਇਹਦੇ ਪਿੱਛੇ ਅਫਸਰ ਜਿਨ੍ਹਾਂ ਨੇ ਵਾਈ ਪੂਰਨ ਕੁਮਾਰ ਜੀ ਨੂੰ ਮਰਨ ਲਈ ਮਜਬੂਰ ਕੀਤਾ, ਕੀ ਕਾਰਨ ਹੋ ਸਕਦਾ? ਇਹਦੇ ਮਗਰ ਕਾਰਨ ਕੀ ਹੈ? ਸਮਝ ਨਹੀਂ ਲੱਗੀ ਹੁਣ ਤੱਕ।
ਕਾਸਟ ਮਨੂਵਾਦ, ਜਾਤੀ ਪਾਤੀ ਵਿਤਕਰਾ, ਭਾਰਤ ਦੇ ਸਮਾਜ ਦੇ ਮੱਥੇ ਤੇ ਕਲੰਕ ਜਿਹੜਾ ਲੱਗਾ ਜਾਤ ਪਾਤ ਦਾ, ਕੋਹੜ ਜਿਹੜਾ ਸਾਡੇ ਦੇਸ਼ ਦੇ ਵਿੱਚ ਸਮਾਜ ਦਾ ਕੋਹੜ ਹੈ ਜਾਤ ਪਾਤ, ਇਹ ਉਹਦੀ ਬਦੌਲਤ ਉਹਦੀ ਭੇਟਾ ਚੜ੍ਹ ਗਿਆ।
ਹੂੰ ਹੂੰ ਜੀ। ਹੂੰ ਹੂੰ ਜੀ।
ਮਤਲਬ ਸੁਸਾਈਡ ਤਾਂ ਉਹਨਾਂ ਨੇ ਆਪ ਕੀਤਾ, ਮੰਨ ਲਓ ਇੱਕ ਇੱਕ ਕਤਲ ਹੋਇਆ ਇੱਕ ਕਿਸਮ ਦਾ, ਉਹਨਾਂ ਦਾ ਕਤਲ ਹੋਇਆ ਹੈ, ਠੀਕ ਹੈ, ਇੰਨੇ ਮਾਨਸਿਕ ਪੀੜਾ 'ਚ ਗਏ ਆ।
ਹੂੰ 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 ਜੀ।
ਔਰ ਤੁਸੀਂ ਉਦੋਂ ਵੀ ਵੱਡੀ ਹੈਰਾਨੀ ਦੀ ਗੱਲ, ਸੈਂਟਰ 'ਚ ਬੀਜੇਪੀ ਦੀ ਸਰਕਾਰ ਹੈ, ਹਰਿਆਣੇ 'ਚ ਬੀਜੇਪੀ ਦੀ ਸਰਕਾਰ ਹੈ, ਉਹਨਾਂ ਅਫਸਰਾਂ ਨੂੰ ਕਿਉਂ ਨਹੀਂ ਗ੍ਰਿਫਤਾਰ ਕਰਦੇ?
ਹਾਂ, ਹਾਂ, ਬਿਲਕੁਲ।
ਜਿਨ੍ਹਾਂ ਪੰਦਰਾਂ ਦੇ ਨਾਮ ਦਿੱਤੇ ਆ ਉਹਦੇ ਵਿੱਚ ਸੁਸਾਈਡ ਨੋਟ ਦੇ ਵਿੱਚ, ਉਹਨਾਂ ਨੂੰ ਕਿਉਂ ਨਹੀਂ ਗ੍ਰਿਫਤਾਰ ਕਰਦੇ?
ਜੀ ਜੀ ਜੀ।
ਔਰ ਸਿਰਫ ਉਹ ਇੱਕ ਬਦਲੀ ਕਰਕੇ ਡੀਜੀਪੀ ਦੀ ਇਹ ਕੀ ਦਿਖਾਉਣਾ ਚਾਹੁੰਦੇ ਆ?
ਹੂੰ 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 ਹੂੰ
ਠੀਕ ਹੈ, ਉਹ ਤੁਰੰਤ ਸਾਡੀ ਸਾਰਿਆਂ ਮੰਗ ਆ ਸਾਡੀ ਕਿ ਉਹ ਤੁਰੰਤ ਪੰਦਰਾਂ ਦੇ ਪੰਦਰਾਂ ਅਫਸਰ ਫੜੇ ਜਾਣੇ ਚਾਹੀਦੇ।
ਜੀ। ਹੂੰ
ਉਹਨਾਂ ਤੇ ਐਸਸੀ ਐਸਟੀ ਐਕਟ ਵੀ ਲੱਗ ਗਿਆ।
ਜੀ
ਜਦੋਂ ਐਕਟ ਲੱਗ ਗਿਆ ਫਿਰ ਤਫਤੀਸ਼ ਦੀ ਕੋਈ ਲੋੜ ਨਹੀਂ। ਜਦੋਂ ਐਸਸੀ ਐਸਟੀ ਐਕਟ ਲੱਗ ਗਿਆ ਫਿਰ ਤਫਤੀਸ਼ ਦੀ ਲੋੜ, ਉਹਨਾਂ ਦੀ ਗ੍ਰਿਫਤਾਰੀ ਪੈਣੀ ਚਾਹੀਦੀ ਆ।
ਜੀ ਬਿਲਕੁਲ ਬਿਲਕੁਲ ਹਾਂਜੀ ਜੀ ਬਿਲਕੁਲ।
ਉਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਪਈ।
ਹੂੰ
ਤੁਸੀਂ ਦੇਖੋ ਅੱਜ ਮੰਨ ਲਓ ਅੱਜ ਉੱਥੇ ਹਰਿਆਣੇ ਵਾਲੇ ਆਈਏਐਸ ਆਫੀਸਰਾਂ ਦੀ ਮੀਟਿੰਗ ਆ ਸ਼ਾਮ ਨੂੰ, ਕੀ ਕਰਦੇ ਆ?
ਹਾਂ, ਬਿਲ ਬਿਲਕੁਲ ਜੀ। ਹੂੰ ਜੀ ਜੀ
ਕੱਲ੍ਹ ਇਕੱਤੀ ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਆ, ਠੀਕ ਹੈ, ਉਹ ਲਗਾਤਾਰ ਮਹਾਪੰਚਾਇਤ ਹੋ ਕੇ ਹਟੀ ਆ।
ਹੂੰ ਜੀ ਜੀ।
ਸਾਡਾ ਦਲਿਤ ਸਮਾਜ ਪੂਰੇ ਦੇਸ਼ ਦੇ ਵਿੱਚ ਮੰਗ ਕਰਦਾ ਹੈ ਕਿ ਉਹ ਜਿਹੜਾ ਦੇ ਨਾਮ ਹੈ ਅਫਸਰਾਂ ਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਆ।
ਹੂੰ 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 ਉੱਨੀ ਸੌ ਸੰਤਾਲੀ ਦੇ ਵਿੱਚ ਇਹ ਲੋਕ ਕਹਿੰਦੇ ਆ ਕਿ ਦੇਸ਼ ਆਜ਼ਾਦ ਹੋਇਆ, ਅੱਜ ਅਠੱਤਰ ਉਨਾਸੀ ਸਾਲ ਦੇਸ਼ ਆਜ਼ਾਦ ਨੂੰ ਹੋ ਗਏ ਆ, ਤੇ ਕੀ ਕਾਰਨ ਹੈ ਕਿ ਹਾਲੇ ਤੱਕ ਦੇਸ਼ ਦੇ ਵਿੱਚੋਂ ਜਾਤੀਵਾਦੀ ਦਾ ਕੋਹੜ ਕਿਉਂ ਨਹੀਂ ਕੱਟਿਆ ਗਿਆ, ਕਿਉਂ ਨਹੀਂ ਖਤਮ ਹੋ ਸਕਿਆ? ਪਿੱਛੇ ਕੀ ਕਾਰਨ ਹੈ?
ਅਸਲ ਵਿੱਚ ਜਾਤ ਪਾਤ ਨੂੰ ਕਾਇਮ ਰੱਖ ਕੇ ਇਹ ਭਾਰਤ ਦਾ ਮੂਲ ਨਿਵਾਸੀ ਜਿਹੜਾ ਮੂਲ ਵਾਸੀ ਸਮਾਜ ਸੀ ਉਹਨੂੰ ਪਾੜਿਆ ਗਿਆ, ਜਾਤ ਪਾਤ ਜਾਤਾਂ ਪਾਤਾਂ 'ਚ ਵੰਡ ਕੇ ਵੰਡ ਦਿੱਤਾ ਗਿਆ।
ਜੀ। ਹੂੰ ਜੀ ਜੀ।
ਤਾਂ ਫਿਰ ਜਿਨ੍ਹਾਂ ਨੇ ਵੰਡਿਆ ਮਨੂਸਿਮਰਤੀ ਦੇ ਹੁਕਮਾਂ ਤੇ, ਉਹਨਾਂ ਨੂੰ ਇਹਦੇ ਬਦਲੇ ਕੀ ਮਿਲਿਆ?
ਹੂੰ ਜੀ।
ਦੇਸ਼ ਦਾ ਰਾਜ ਭਾਗ, ਦੇਸ਼ ਦੀ ਹਕੂਮਤ, ਦੇਸ਼ ਸਮਾਜ ਦੇ ਮੁਖੀ ਬਣ ਗਏ, ਧਾਰਮਿਕ ਦੇ ਧਰਮ ਦੇ ਮੁਖੀ ਬਣੇ, ਸਮਾਜ ਦੇ ਬਣੇ, ਦੇਸ਼ ਦੀ ਸਾਰੀ ਆਰਥਿਕਤਾ ਉਹਨਾਂ ਦੇ ਹੱਥਾਂ 'ਚ ਆਈ।
ਹੂੰ ਜੀ ਬਿਲਕੁਲ ਜੀ। ਹੂੰ ਹੂੰ
ਉਹ ਕਿਉਂ ਤੋਂ ਇਹਨੂੰ ਖਤਮ ਕਰਨਗੇ?
ਹੂੰ ਜੀ।
ਉਹਨੂੰ ਹੋਰ ਪੀੜਾ ਕਰਦੇ ਆ। ਵੱਡੇ ਤੋਂ ਵੱਡੇ ਅਹੁਦਿਆਂ ਤੇ ਗਏ ਹੋਏ ਅਫਸਰਾਂ ਨੂੰ ਵੀ ਜਲੀਲ ਕਰਦੇ, ਦੱਸਦੇ ਆ ਕਿ ਤੁਹਾਡੀ ਆਹ ਔਕਾਤ ਹੈ, ਇਹ ਸਿਸਟਮ ਹੈ।
ਹੂੰ ਜੀ।
ਹੁਣ ਸਾਡੇ ਆਮ ਤੌਰ ਤੇ ਜਿਹੜੇ ਡਾਕਟਰ ਅੰਬੇਡਕਰ ਜੀ ਨੂੰ ਮੰਨਣ ਵਾਲੇ ਉਹ ਜੈ ਭੀਮ ਜੈ ਭਾਰਤ ਕਹਿੰਦੇ ਆ, ਪਰ ਮੇਰਾ ਨਹੀਂ ਮਨ ਕਰਦਾ ਜੈ ਭਾਰਤ ਕਹਿਣ ਨੂੰ।
ਜੀ। ਹੂੰ
ਮੈਂ ਜੈ ਭੀਮ ਤੇ ਜੈ ਦੇਸ਼ ਪੰਜਾਬ ਕਹਿੰਦਾ ਆ।
ਹੂੰ ਹੂੰ
ਉਹ ਭਾਰਤ ਜਿੱਥੇ ਸਾਡੇ ਚੀਫ ਜਸਟਿਸ ਤੇ ਜੁੱਤੀ ਸੁੱਟੀ ਜਾਂਦੀ ਹੋਵੇ ਦਲਿਤ ਤੇ, ਜਿੱਥੇ ਆਈਪੀਐਸ ਅਫਸਰ ਨੂੰ ਮਜਬੂਰ ਕੀਤਾ ਜਾਂਦਾ ਹੋਵੇ ਆਪਣੀ ਸੁਸਾਈਡ ਕਰਨ ਲਈ, ਜਿੱਥੇ ਘੋੜੀ ਤੇ ਜੇ ਦਲਿਤ ਚੜ੍ਹ ਗਿਆ ਉਹਨੂੰ ਮਾਰ ਦਿੱਤਾ ਜਾਂਦਾ ਹੋਵੇ, ਜਿੱਥੇ ਮੁੱਛ ਰੱਖਣ ਤੇ ਜਿਹੜਾ ਆ ਦਲਿਤ ਦਾ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਜਾਵੇ, ਜਿੱਥੇ ਧੀਆਂ ਭੈਣਾਂ ਦੀ ਇੱਜ਼ਤ ਸੁਰੱਖਿਅਤ ਨਹੀਂ, ਜਿੱਥੇ ਜੇ ਕਿਸੇ ਨੇ ਬੁਲਟ ਲੈ ਲਿਆ, ਉਹਦੇ ਹੱਥ ਵੱਢ ਦਿੱਤੇ ਗਏ ਮੱਧ ਪ੍ਰਦੇਸ਼ ਦੇ ਵਿੱਚ।
ਹੂੰ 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 ਬਿਲਕੁਲ ਜੀ। ਹੂੰ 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 ਜੀ। ਹੂੰ। ਹੂੰ
ਇਹੋ ਜਿਹੇ ਦੇਸ਼ ਦੀ ਮੈਂ ਕਿਉਂ ਜੈ ਕਰਾਂ? ਜੇ ਮੈਂ ਜੈ ਭਾਰਤ ਕਹੂੰਗਾ, ਇਹਦਾ ਮਤਲਬ ਮੈਂ ਉਸ ਸਿਸਟਮ ਦੀ ਜੈ ਕਰ ਰਿਹਾ।
ਹੂੰ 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 ਹੂੰ,
ਸੋ ਅਸੀਂ ਚਾਹੁੰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਚਾਹੁੰਦਾ ਹੈ, ਸਾਡੇ ਸਰਦਾਰ ਇਮਾਨ ਸਿੰਘ ਮਾਨ ਜੀ ਕਾਰਜਕਾਰੀ ਪ੍ਰਧਾਨ ਆ, ਪਹਿਲਾਂ ਉਹ ਕੱਲ ਉੱਥੇ ਬ- ਚਾਰ ਪੰਜ ਦਿਨ ਪਹਿਲਾਂ ਅਫਸੋਸ ਕਰਕੇ ਆਏ ਆ।
ਜੀ।
ਫਿਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਕੱਲ ਅਫਸੋਸ ਲੈਟਰ ਭੇਜਿਆ, ਜਿਹੜਾ ਮੈਂ ਅਸੀਂ ਲੈ ਕੇ ਗਏ, ਮੈਂ ਤੇ ਸਾਡਾ ਜਿਹੜਾ ਆ ਕਾਨੂੰਨੀ ਸਲਾਹਕਾਰ ਐਡਵੋਕੇਟ ਸਿਮਰਨਜੀਤ ਸਿੰਘ, ਅਸੀਂ ਜਾ ਕੇ ਆਏ ਆ।
ਜੀ ਜੀ ਹੂੰ।
ਠੀਕ ਹੈ, ਸਾਡੀ ਜਥੇਬੰਦੀ ਵੱਲੋਂ ਜੈ ਭੀਮ ਯੂਨਾਈਟਿਡ ਵਾਇਸ ਆਫ ਪੰਜਾਬ ਵੱਲੋਂ ਅ, ਹੈਪੀ ਕੌਲ ਜੀ, ਗੁਰਦੀਪ ਗੁਰਾਇਆ, ਮ- ਕੇਵਲ ਸਿੰਘ ਟੂਰਾ ਜੀ, ਫਿਰ ਇਹ ਨਿਰਮਲ ਸਿੰਘ ਨਿਰਮਲ ਸਿੰਘ ਆਏ ਆ, ਫਿਰ ਉਹ ਬੀਬੀ ਜਸਪਾਲ ਕੌਰ, ਅਸੀਂ ਸਾਰੇ ਉੱਥੇ ਜਾ ਕੇ ਆਏ ਆ।
ਹੂੰ। ਜੀ ਹੂੰ ਹੂੰ ਹੂੰ,
ਅਸੀਂ ਕਿਹਾ ਤੁਸੀਂ ਤੁਹਾਨੂੰ ਹੁਕਮ ਲਾਓ ਕੀ ਕਰਨਾ ਹੈ।
ਜੀ। ਜੀ
ਮਤਲਬ ਅਸੀਂ ਬਹੁਤ ਦੁਖੀ ਹਿਰਦੇ ਬੈਠੇ ਆ।
ਹੂੰ
ਇਹ ਇਹ ਹਾਲਾਤ ਨੇ ਜਿਹੜੇ ਰਾਮ ਰਾਜ ਦੀ ਗੱਲ ਕਰਦੇ ਆ ਨਾ, ਇਹ ਉਹਦੀ ਝਲਕ ਆ।
ਜੀ।
ਜੇ ਰਾਮ ਰਾਜ ਆਇਆ ਤਾਂ ਉਹੀ ਹਾਲ ਸਾਡਾ ਕਰਨਗੇ। ਇਹ ਸਾਡੇ ਸਮਾਜ ਨੇ ਸਮਝਣਾ ਹੋਵੇਗਾ। ਬੀਜੇਪੀ ਨੂੰ ਰੋਕਣਾ ਬਹੁਤ ਜ਼ਰੂਰੀ ਹੈ।
ਇੱਕ ਇੱਕ ਲੇਡੀਜ਼ ਦੇ ਸਿਰ ਦੇ ਉੱਪਰ ਉਹਦੇ ਸਾ- ਅਹ ਸਾਈਂ ਦਾ ਉੱਠ ਜਾਣਾ ਇਹ ਬਹੁਤ ਵੱਡਾ ਇੱਕ ਕਹਿਰ ਹੁੰਦਾ ਹੈ। ਤੇ ਤੁਸੀਂ ਉੱਥੇ ਜਾ ਕੇ ਆਏ ਹੋ, ਪਾਰਟੀ ਵੱਲੋਂ ਵੀ, ਜੈ ਭੀਮ ਟੀਮ ਦੇ ਵੱਲੋਂ ਵੀ ਤੁਸੀਂ ਉੱਥੇ ਗਏ ਹੋ, ਮਾ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਲੈਟਰ ਵੀ ਉੱਥੇ ਪਹੁੰਚਾਇਆ। ਤੇ ਮੈਂ ਅਹ, ਪੁੱਛਣਾ ਚਾਹੁੰਦਾ ਕਿ ਕੀ ਹਾਲਾਤ ਨੇ ਪਰਿਵਾਰ ਦੇ, ਲੇਡੀਜ਼ ਦੇ ਕੀ ਪਰਿ- ਹਾਲਾਤ ਨੇ, ਪਰਿਵਾਰ ਦੇ ਕੀ ਹਾਲਾਤ ਨੇ, ਕਿਹੋ ਜਿਹੇ ਅਹ, ਉਹਨਾਂ ਦਾ?
ਪਰਿਵਾਰ ਦੇਖੋ, ਮੰਨ ਲਓ ਸ਼ਡਿਊਲਡ ਕਾਸਟਾਂ ਦੇ ਵਿੱਚ ਹਾਈਲੀ ਐਜੂਕੇਟਡ ਪਰਿਵਾਰ ਹੈ।
ਹੂੰ
ਇਹਨਾਂ ਦੀ ਪੂਰਨ ਕੁਮਾਰ ਜੀ ਦੀ ਵਾਈਫ ਜਿਹੜੀ ਆ, ਉਹ ਹਰਿਆਣੇ ਦੀ ਸੀਨੀਅਰ ਆਈਏਐਸ ਅਫਸਰ ਹੈ।
ਜੀ, ਗੁੱਡ।
ਉਹ ਸੀਨੀਅਰ ਆਈਏਐਸ ਅਫਸਰ ਅਮਨੀਤ ਕੌਰ ਦੇ ਫਾਦਰ ਜਿਹੜੇ ਨੇ, ਉਹ ਆਈਆਰਐਸ ਰਿਟਾਇਰਡ ਨੇ।
ਜੀ। ਜੀ ਜੀ ਜੀ
ਅਮਨੀਤ ਕੌਰ ਮੈਡਮ ਦੇ ਭਰਜਾਈ ਜਿਹੜੇ ਆ, ਉਹ ਸੀਨੀਅਰ ਆਈਪੀਐਸ ਅਫਸਰ ਹੈ।
ਹੂੰ। ਜੀ
ਉਹਨਾਂ ਦਾ ਬ੍ਰਦਰ ਆਮ ਆਦਮੀ ਪਾਰਟੀ ਵੱਲੋਂ ਬਠਿੰਡਾ ਦਿਹਾਤੀ ਤੋਂ ਉਹ ਐਮਐਲਏ ਹੈ।
ਹੂੰ ਮੌਜੂਦਾ?
ਮੌਜੂਦਾ ਐਮਐਲਏ ਹੈ।
ਅੱਛਾ, ਹੂੰ ਜੀ, ਜੀ,
ਤੁਸੀਂ ਤੁਸੀਂ ਦੇਖੋ ਜੀ, ਇਹੋ ਜਿਹੇ ਪਰਿਵਾਰ ਦੇ ਨਾਲ ਇਦਾਂ ਹੋ ਸਕਦਾ ਹੈ ਤਾਂ ਫਿਰ ਆਮ ਸਾਡਾ ਇਹ ਇਸ ਆਮ ਲੋਕਾਂ ਨੇ ਸਮਝਣਾ ਹੋਵੇਗਾ।
ਹੂੰ ਤੇ ਆਮ- ਆਮ ਲੋਕਾਂ ਦਾ ਬਿਲਕੁਲ ਬਿਲਕੁਲ ਸਹੀ ਗੱਲ।
ਖਾਸ ਤੌਰ ਤੇ ਜਿਹੜੇ ਸ਼ਡਿਊਲਡ ਕਾਸਟ, ਪਛੜੀਆਂ ਸ਼੍ਰੇਣੀਆਂ ਦੇ ਲੋਕ, ਧਾਰਮਿਕ ਘੱਟ ਗਿਣਤੀਆਂ, ਇਹਨਾਂ ਨੇ ਸਮਝਣਾ ਹੋਵੇਗਾ ਕਿ ਸਾਨੂੰ ਅਸੀਂ ਬੀਜੇਪੀ ਪ੍ਰਤੀ ਸਾਡਾ ਕੀ ਰਵੱਈਆ ਹੋਣਾ ਚਾਹੀਦਾ।
ਜੀ। ਹੂੰ
ਹੁਣ ਇਹ ਸਾਰਾ ਕੁਝ ਕਿਉਂ ਕਰਾਇਆ ਗਿਆ, ਇਹ ਇਹਦੇ ਤੇ ਵੀ ਆਪਾਂ ਧਿਆਨ ਮਾਰਦੇ ਹਾਂ।
ਹੂੰ
ਕਿਉਂ ਚੀਫ ਜਸਟਿਸ ਨੇ ਜੁੱਤੀ ਮਾਰੀ ਗਈ? ਕਿਉਂਕਿ ਬਿਹਾਰ ਦੇ ਵਿੱਚ ਚੋਣਾਂ ਹੈ।
ਜੀ, ਕੀ ਕੀ ਕਾਰਨ ਕੀ?
ਕਾਰਨ ਕੀ?
ਕੀ?
ਬਿਹਾਰ ਦੇ ਵਿੱਚ ਚੋਣਾਂ ਹੈ, ਯੂਪੀ ਦੇ ਵਿੱਚ ਚੋਣਾਂ ਹੈ।
ਜੀ ਹੂੰ
ਉਹਨਾਂ ਨੂੰ ਇਹ ਦਿਖਾਇਆ ਕਿ ਜਿਹੜਾ ਹਿੰਦੂ ਸਮਾਜ ਆ, ਉਹ ਨਾਰਾਜ਼ ਹੈ ਕਿ ਤੁਸੀਂ ਸੁਪਰੀਮ ਕੋਰਟ ਦਾ ਚੀਫ ਜਸਟਿਸ ਕਿਉਂ ਬਣਾਤਾ ਸ਼ਡਿਊਲਡ ਕਾਸਟ ਬੰਦਾ।
ਹੂੰ
ਉਹ ਨਾਰਾਜ਼ ਹੈ। ਉਹਨਾਂ ਨੂੰ ਖੁਸ਼ ਕਰਨ ਦੇ ਲਈ ਕਿ ਬਣਾ ਦਿੱਤਾ, ਸਾਡੀ ਮਜਬੂਰੀ ਸੀ, ਪਰ ਅਸੀਂ ਇਹਨੂੰ ਜੁੱਤੀ ਦੇ ਬਰਾਬਰ ਜਾਣਦੇ ਹਾਂ।
ਜੀ, ਜੀ, ਹੂੰ।
ਉਹ ਜਿਹੜੀ ਵੋਟਾਂ ਦੀ ਪੋਲਰਾਈਜੇਸ਼ਨ, ਤਾਂ ਕਿ ਜਿਹੜੇ ਆ ਹਿੰਦੂ ਵੋਟ ਜਿਹੜੇ ਆ ਉਹਨਾਂ ਨੂੰ ਮਿਲ ਜਾਣ।
ਹੂੰ। ਹੂੰ।
ਬੀਜੇਪੀ ਨੂੰ ਮਿਲਣ, ਉਹ ਹਿੰਦੂ ਵੋਟਰਾਂ ਨੂੰ ਖੁਸ਼ ਕਰਨ ਲਈ, ਵੋਟਾਂ ਦੀ ਪੋਲਰਾਈਜੇਸ਼ਨ ਕਰਨ ਲਈ ਇਹ ਸਾਰਾ ਕੁਝ ਕੀਤਾ ਆ।
ਹੂੰ ਜੀ ਬਿਲਕੁਲ।
ਇੱਥੇ ਜਿਹੜੇ ਅਫਸਰਾਂ ਨੂੰ ਨਹੀਂ ਫੜ ਰਹੇ, ਉਹ ਸਾਰੇ ਅਫਸਰ ਜਿਹੜੇ ਹਾਈ ਕਾਸਟ ਹੈ, ਉਹ ਸਿਰਫ ਹਾਈ ਕਾਸਟ ਸਮਾਜ ਨੂੰ ਖੁਸ਼ ਰੱਖਣ ਦੇ ਲਈ ਉਹਨਾਂ ਨੂੰ ਨਹੀਂ ਫੜਿਆ ਜਾ ਰਿਹਾ ਕਿ ਅਸੀਂ ਤਾਂ ਇਹਨਾਂ ਦੇ ਜਿਹੜੇ ਆਈਪੀਐਸ ਅਫਸਰ, ਆਈਐਸ ਪਰਿਵਾਰ ਹੈ, ਅਸੀਂ ਤਾਂ ਉਹਨਾਂ ਨੂੰ ਵੀ ਨਹੀਂ ਮਤਲਬ ਜੁੱਤੀ ਦੇ ਨੋਕ ਤੇ ਰੱਖਦੇ ਹਾਂ, ਅਸੀਂ ਮਨੂ ਮੁਤਾਬਕ ਚੱਲਦੇ ਹਾਂ, ਅਸੀਂ ਤਾਂ ਮਨੂ, ਇਹ ਮਨੂ ਸਿਮਰਤੀ ਤੇ ਬੈਨ ਹੋਣਾ ਚਾਹੀਦਾ ਹੈ।
ਹੂੰ ਬਿਲਕੁਲ। ਹੂੰ ਜੀ ਹਾਂ ਹਾਂ ਜੀ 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 ਬਿਲਕੁਲ। ਹੂੰ ਕੀ ਸਮਝਦੇ ਆ ਕਿ ਮਨੂ ਸਿਮਰਤੀ ਜਿਹੜੀ ਆ, ਇਹ ਉੱਪਰਲੇ ਜਿਹੜੇ ਸਾਡੇ ਸਮਾਜ ਦੇ ਉੱਪਰਲੇ ਅਫਸਰ ਨੇ ਜਾਂ ਚੀਫ ਜਸਟਿਸ ਹੋ ਗਿਆ, ਉਹਨਾਂ ਉੱਪਰ ਇਹ ਧੱਕੇ ਦੇ ਨਾਲ ਲਾਗੂ ਕਰਨਾ ਕਰ ਰਹੇ ਨੇ, ਪਰ ਜਿਹੜਾ ਪਛੜੀ ਸ਼੍ਰੇਣੀ ਹੈ, ਜਿਹੜੀ ਸਾਡਾ ਸਮਾਜ ਹੈ, ਤੁਸੀਂ ਸਮਝ ਸਕਦੇ ਹੋ ਕਿ ਉਹਨਾਂ ਉੱਪਰ ਇਹ ਲਾਗੂ ਪਿੰਡਾਂ ਦੇ ਵਿੱਚ ਹੋਈ ਹੋਈ ਹੈ ਨਾ?
ਹੋਈ ਹੈ, ਲਾਗੂ ਹੈ, ਮਤਲਬ ਇਹ ਤਾਂ ਲਾਗੂ ਹੈ, ਇਹ ਤਾਂ ਚੱਲੀ ਜਾਂਦਾ ਆ, ਠੀਕ ਹੈ ਨਾ।
ਹੂੰ ਹੂੰ ਹੂੰ
ਉਹ ਉਹ ਜੰਜਾਲ ਚੋਂ ਸਮਾਜ ਨਹੀਂ ਨਿਕਲ ਰਿਹਾ।
ਤੇ ਜੰਜਾਲ ਚੋਂ ਸਮਾਜ ਨੂੰ ਕੱਢਣ ਦੇ ਲਈ ਕੀ ਉਪਰਾਲੇ ਕਰ ਰਹੀ ਹੈ ਜੈ ਭੀਮ ਟੀਮ?
ਅਸੀਂ ਸਮਾਜਿਕ ਜਥੇਬੰਦੀ ਬਣਾਈ ਹੈ, Jai Bhim United Voice of Punjab.
ਹੂੰ ਹੂੰ
ਉਹਦੀ ਅੱਗੇ ਅਸੀਂ ਹੋਰ ਵੀ ਬਣਾ ਰਹੇ ਹਾਂ, ਲੇਡੀਜ਼ ਵਿੰਗ ਵੀ, ਯੂਥ ਵਿੰਗ ਵੀ, ਇੰਪਲਾਈਜ਼ ਵਿੰਗ ਵੀ, ਇਹ ਸਾਰੇ ਜਿਹੜੇ ਸਮਾਜਿਕ ਜਥੇਬੰਦੀਆਂ ਆ ਤੇ ਜੈ ਭੀਮ ਟੀਮ ਪੰਜਾਬ ਇਹ ਪ੍ਰਮੁੱਖ ਹੈ, ਠੀਕ ਹੈ ਜੀ, ਮੈਂ ਇਹਦਾ ਫਾਊਂਡਰ ਹਾਂ।
ਹੂੰ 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 ਜੀ ਜੀ। ਹੂੰ
ਅਸੀਂ ਤਹਈਏ ਕਰ ਲਿਆ ਕਿ ਸਮਾਜ ਜੋੜਨਾ, ਉਨਤਾਲੀ ਕਾਸਟਾਂ 'ਚ ਵੰਡਿਆ ਹੋਇਆ ਸ਼ਡਿਊਲ ਕਾਸਟ ਸਮਾਜ ਸਮਾਜਿਕ ਪੱਧਰ ਤੇ ਇਕੱਠਾ ਕਰਨਾ ਪਹਿਲਾਂ,
ਹੂੰ ਹੂੰ ਜੀ ਬਿਲਕੁਲ।
ਠੀਕ ਹੈ ਨਾ, ਫਿਰ ਜਿਹੜਾ ਬੀਸੀ ਸਮਾਜ ਨੂੰ ਇਕੱਠਾ ਕਰਨਾ, ਅਸੀਂ ਇਹ ਸੋਚ ਕੇ ਤੁਰੇ ਤਾਂ ਕਿ ਸਮਾਜਿਕ ਪੱਧਰ ਤੇ ਇਹਨਾਂ ਦਾ ਪੱਧਰ ਤੇ ਇਕੱਠੇ ਹੋਈਏ, ਅਸੀਂ ਲੜਾਈ ਲੜ ਸਕੀਏ।
ਹੂੰ ਜੀ। ਹੂੰ
ਸਾਡੇ ਤੇ ਬਹੁਤ ਵੱਡੀਆਂ ਆਫਤਾਂ ਆਉਣ ਵਾਲੇ ਸਮੇਂ 'ਚ ਖੜੀਆਂ ਸਮਾਜਿਕ।
ਪਰ ਜੱਖੂ ਸਾਹਿਬ, ਜਿਹੜਾ ਜਾਤ ਪਾਤ ਦਾ ਕੋੜ ਆ, ਮਨੂ ਸਿਮਰਤੀ ਸਾਡੇ ਲੋਕਾਂ ਦੇ ਉੱਪਰ ਲਾਗੂ ਹੋਈ ਹੋਈ ਹੈ, ਸਾਡੇ ਲੋਕ ਉਹਨਾਂ ਦੇ ਤਿਉਹਾਰਾਂ ਨੂੰ ਮਨਾ ਰਹੇ ਨੇ, ਉਸ ਤੋਂ ਮੁਕਤੀ, ਉਸ ਤੋਂ ਨਿਜਾਤ ਕਿਵੇਂ ਸਮਾਜ ਨੂੰ ਦਵਾਵਾਂਗੇ ਆਪਾਂ?
ਅਗਿਆਨਤਾ ਹੈ, ਭੇਡ ਚਾਲ ਹੈ।
ਹੂੰ ਹੂੰ
ਜਿਵੇਂ ਅਸੀਂ, ਮੈਂ ਪੰਤਾਲੀ ਸਾਲਾਂ ਤੋਂ ਕਦੀ ਦੀਵਾਲੀ ਦੁਸਹਿਰਾ ਨਹੀਂ ਮਨਾਇਆ, ਮੈਂ ਕੋਈ ਹਿੰਦੂ ਤਿਉਹਾਰ ਨਹੀਂ ਮਨਾਉਂਦਾ, ਹਾਲਾਂਕਿ ਮੈਂ ਹਿੰਦੂ ਪਰਿਵਾਰ 'ਚ ਪੈਦਾ ਹੋਇਆ।
ਜੀ ਜੀ ਜੀ। ਹੂੰ
ਮੇਰਾ ਕਾਗਜ਼ਾਂ ਤੇ ਨਾਂ ਅੱਜ ਵੀ ਕੁਮਾਰ ਹੈ,
ਜੀ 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 ਜੀ।
ਮੇਰਾ ਅੱਜ ਵੀ ਨਾਂ ਕੁਮਾਰ ਹੈ, ਇਹ ਤਾਂ ਮੈਂ ਬਾਅਦ ਵਿੱਚ ਨਾਂ ਬਦਲਿਆ, ਠੀਕ ਹੈ ਨਾ।
ਹੂੰ ਹੂੰ
ਪਰ ਜਿਹੜਾ ਇਸ ਧਰਮ ਦੇ ਵਿੱਚ ਸਾਨੂੰ ਸਤਿਕਾਰ ਨਹੀਂ ਮਿਲਦੀ ਏ, ਜਲਾਲਤ ਮਿਲਦੀ ਆ, ਅਸੀਂ ਉਹ ਧਰਮ ਨੂੰ ਕਿਉਂ ਮੰਨੀਏ? ਜਿਹੜੇ ਲੋਕ ਰੌਲਾ ਪਾਉਂਦੇ ਨਾ, ਮੰਦਰਾਂ 'ਚ ਗਏ ਸਾਡੇ ਛਿੱਤਰ ਪੈ ਜੀ, ਧੱਕੇ ਮਾਰਤੇ, ਵੀ ਤੁਸੀਂ ਉੱਥੇ ਜਾਂਦੇ ਕੀ ਲੈਣਾ?
ਇਹੀ ਹਾਂ, ਇਹੀ ਗੱਲ ਤਾਂ ਮੈਂ ਪੁੱਛਣੀ ਚਾਹੁੰਦਾ ਆ ਕਿ ਉਸ ਤੋਂ ਆਪਾਂ ਨਿਜਾਤ ਕਿਵੇਂ ਪਾਵਾਂਗੇ, ਕਿਵੇਂ ਪਾਵਾਂਗੇ?
ਹਾਂ, ਬਸ ਉਹਦੇ ਲਈ ਅਸੀਂ ਅੱਜ ਸਮਾਜਿਕ ਜਥੇਬੰਦੀ ਬਣਾ ਰਹੇ ਹਾਂ, ਲੋਕਾਂ ਨੂੰ ਗਿਆਨਵਾਨ ਕਰਨ ਦੇ ਲਈ, ਠੀਕ ਹੈ ਜੀ।
ਹੂੰ ਹੂੰ
ਉਹਨਾਂ ਨੂੰ ਦੇਖੋ, ਸਾਡਾ ਸਾਡਾ ਬੜਾ ਦੁਖਾਂਤ ਹੈ ਪੰਜਾਬ ਦੇ ਵਿੱਚ ਰਹਿ ਗਿਆ।
ਜੀ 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 ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਚਾਰ ਕਮੇਟੀ ਪ੍ਰਚਾਰ ਹੀ ਨਹੀਂ ਕੀਤਾ ਸਾਡੇ ਵਿਹੜਿਆਂ 'ਚ, ਦੁੱਖ ਦੁੱਖ ਹੈ, ਪ੍ਰਚਾਰ ਹੀ ਨਹੀਂ ਕੀਤਾ।
ਮੰਨ ਸਕਦੇ ਹਾਂ, ਮੰਨ ਸਕਦੇ ਹਾਂ ਇਸ ਚੀਜ਼ ਨੂੰ।
ਸਿੱਖੀ ਤਾਂ ਸਾਡੇ ਲਈ ਗਰੀਬਾਂ ਨੇ, ਸਿੱਖ ਧਰਮ ਹੀ ਸਾਡਾ ਗਰੀਬਾਂ ਦਾ ਆ, ਰੰਗਰੇਟਿਆਂ ਦਾ ਆ, ਸਾਡਾ ਆ ਧਰਮ ਹੀ ਸਾਰਾ, ਠੀਕ ਹੈ।
ਜੀ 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 ਬਿਲਕੁਲ। ਹਾਂ ਬਿਲਕੁਲ ਜੀ। ਹਾਂਜੀ ਜੀ। ਹੂੰ
ਪ੍ਰਚਾਰ ਹੀ ਨਹੀਂ ਕੀਤਾ। ਸਾਡੇ ਜਿਨ੍ਹਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਸਿੱਖੀ 'ਚ, ਉਹਨਾਂ ਨੂੰ ਸਿੱਖੀ 'ਚੋਂ ਧੱਕਿਆ ਜਾ ਰਿਹਾ ਹੈ, ਠੀਕ ਹੈ।
ਜੀ। ਹੂੰ ਹੂੰ
ਉਹ ਵਿਚਾਰੇ ਕ੍ਰਿਸਚਨ ਬਣੀ ਜਾਂਦੇ ਆ, ਸਾਡੇ ਭਾਈ ਤਾਂ ਜਾਂਦੇ ਨਹੀਂ ਉੱਥੇ। ਤੁਸੀਂ ਗੱਲ ਦੇਖੋ, ਇਹ ਕਿੱਡਾ ਵੱਡਾ ਦੁਖਾਂਤ ਹੈ, ਸਾਨੂੰ ਧੱਕਿਆ ਜਾ ਰਿਹਾ ਬਾਹਰ, ਫਿਰ ਕੀ ਕਰੀਏ?
ਜੀ ਜੀ ਬਿਲਕੁਲ ਬਿਲਕੁਲ। ਜੀ ਜੀ ਜੀ।
ਇਹਦੇ ਤੋਂ ਸਾਨੂੰ ਸਿੱਖ ਧਰਮ ਜਿਹੜੇ ਮੰਨ ਲਓ ਇਹ ਉਹ ਫਲਸਫਾ ਚੱਲਿਆ ਜਿਹੜਾ ਮਨੂਵਾਦ ਦੇ ਖਿਲਾਫ ਫਲਸਫਾ ਆ।
ਹੂੰ
ਇਸੇ ਇਹਨਾਂ ਨੇ ਸਿੱਖ ਧਰਮ ਦਾ ਫਲਸਫਾ ਜਿਹੜੇ ਸਾਡੇ ਪਹਿਲਾਂ ਰਹਿਬਰਾਂ ਨੇ, ਗੁਰੂ ਰਵਿਦਾਸ ਜੀ ਨੇ, ਸਤਿਗੁਰੂ ਕਬੀਰ ਜੀ ਨੇ, ਠੀਕ ਹੈ ਨਾ, ਸਦਨਾ ਜੀ ਨੇ, ਸੈਣ ਜੀ ਨੇ, ਜਿਹੜਾ ਤਰਲੋਚਨ ਜੀ ਨੇ, ਉਹਨਾਂ ਨੇ ਜਿਹੜਾ ਬਰਾਬਰਤਾ ਦੀ ਗੱਲ ਕੀਤੀ, ਉਸੇ ਫਲਸਫੇ ਨੂੰ ਸਿੱਖ ਧਰਮ ਅੱਗੇ ਲੈ ਕੇ ਤੁਰਿਆ ਮਨੂਵਾਦ ਦੇ ਖਿਲਾਫ।
ਹੂੰ। ਜੀ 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 ਜੀ। ਹੂੰ
ਇਹ ਇਕਜੁੱਟਤਾ ਵਾਲਾ ਉਹਨਾਂ ਨੇ ਕੱਲਿਆਂ ਕੱਲਿਆਂ ਕੀਤਾ, ਇਕਜੁੱਟਤਾ ਵਾਲਾ ਇਹ ਇਹ ਸੀਗਾ, ਇਹ ਬਗਾਵਤ ਸੀ ਮਨੂਵਾਦ ਦੇ ਖਿਲਾਫ ਸਿੱਖ ਧਰਮ ਦੀ, ਬਾਬੇ ਨਾਨਕ ਜੀ ਨੇ ਸ਼ੁਰੂ ਕੀਤੀ।
ਹੂੰ ਹੂੰ।
ਔਰ ਇਸੇ ਨੂੰ ਲੈ ਕੇ ਅੱਗੇ ਡਾਕਟਰ ਅੰਬੇਡਕਰ ਜੀ ਉਸੇ ਨੂੰ ਲੈ ਕੇ ਚੱਲੇ ਆ, ਇਨਸਾਨੀਅਤਵਾਦ ਲਈ, ਬਰਾਬਰਤਾ ਲਈ, ਸਰਬੱਤ ਦੇ ਭਲੇ ਲਈ ਸਿੱਖ ਫਲਸਫਾ ਆ।
ਹਾਂ। ਹੂੰ।
ਤੇ ਡਾਕਟਰ ਅੰਬੇਡਕਰ ਨੇ ਵੀ ਤਾਂ ਇਸੇ ਫਲਸਫੇ ਨੂੰ ਲੈ ਕੇ ਅੱਗੇ ਚੱਲੇ ਆ ਨਾ, ਠੀਕ ਹੈ।
ਮੈਂ ਇਸ ਚੀਜ਼ ਨੂੰ ਸਮਝਦਾ, ਪਰ ਜਿਸ ਫਲਸਫੇ ਦੀ ਗੱਲ ਸਤਿਗੁਰੂ ਰਵਿਦਾਸ ਜੀ ਨੇ ਕੀਤੀ ਹੈ, ਬਾਬਾ ਸਾਹਿਬ ਨੇ ਕੀਤੀ, ਕਬੀਰ ਜੀ ਨੇ ਕੀਤੀ, ਗੁਰੂ ਨਾਨਕ ਜੀ ਨੇ ਕੀਤੀ, ਉਸ ਫਲਸਫੇ ਨੂੰ ਸਾਡੀਆਂ ਜਿਹੜੀਆਂ ਘੱਟ ਗਿਣਤੀ ਕੌਮਾਂ ਨੇ ਕਿਉਂ ਨਹੀਂ ਗ੍ਰਹਿਣ ਕੀਤਾ, ਕਿਉਂ ਨਹੀਂ ਅਡਾਪਟ ਕੀਤਾ, ਕਿਉਂ ਉਹਦੇ ਉੱਪਰ ਨਹੀਂ ਪਹਿਰਾ ਦਿੱਤਾ? ਕੀ ਕਾਰਨ ਹੈ ਇਹਦੇ ਪਿੱਛੇ, ਕੀ ਕਾਰਨ ਹੋ ਸਕਦਾ? ਕਿਉਂਕਿ ਮਨੂ ਸਿਮਰਤੀ ਤਾਂ ਜਿਹੜੀ ਹੋ ਗਈ ਹੋ ਗਈ।
ਸਰਦਾਰ ਸਾਹਿਬ ਕੀ ਦੱਸਾਂ, ਸਿੱਖ ਕਹਿੰਦੇ ਸਿੱਖ ਬਹੁਤ ਵਧੀਆ ਗੁਰੂ ਘਰ ਬਣਾਉਂਦੇ ਆ, ਬਹੁਤ ਵਧੀਆ ਤਰੀਕੇ ਨਾਲ ਚਲਾਉਂਦੇ ਆ ਸਾਰਾ ਸਿਸਟਮ, ਪਰ ਗੁਰੂ ਨਾਲ ਦੋ ਗੱਲਾਂ ਤੇ ਗੁਰੂ ਅੱਗੇ ਮੁੱਕਰ ਜਾਂਦੇ ਆ।
ਹੂੰ। ਜੀ। ਹੂੰ ਹੂੰ
ਕਹਿੰਦੇ ਗੁਰੂ ਜੀ ਅਸੀਂ ਤੁਹਾਡੀਆਂ ਦੋ ਗੱਲਾਂ ਨਹੀਂ ਮੰਨਣੀਆਂ।
ਹੂੰ ਹੂੰ ਹੂੰ।
ਕਿਹੜੀਆਂ? ਇੱਕ ਕਹਿੰਦੇ ਜਾਤ ਵਾਲੀ, ਇਹ ਅਸੀਂ ਮਨੂ ਦੀ ਮੰਨਣੀ ਹੈ, ਠੀਕ ਹੈ।
ਗੁੱਡ। ਹੂੰ ਜੀ ਜੀ ਜੀ।
ਦੂਜੀ ਸਾਡੇ ਮਨ ਨਾਲ ਸੰਬੰਧ ਹੈ, ਉਹ ਉਹ ਸੁਣ ਲਓ ਦਾਰੂ ਸਿੱਕੇ ਵਾਲੀ, ਇਹ ਅਸੀਂ ਆਪਣੇ ਮਨ ਦੀ ਮੰਨਣੀ।
ਹੂੰ ਹੂੰ। ਅੱਛਾ ਜੀ।
ਸਿੱਖ ਦੋ ਗੱਲਾਂ ਨਹੀਂ,
ਹੂੰ
ਠੀਕ ਹੈ, ਜਾਤ ਵਾਲੀ ਮਨੂ ਦੀ ਮੰਨਦੇ ਆ, ਦਾਰੂ ਸਿੱਕੇ ਵਾਲੇ ਆਪਣੀ ਮਨ ਦੀ ਮੰਨਦੇ ਆ, ਉੱਥੇ ਗੁਰੂ ਨੂੰ ਛੱਡ ਦਿੰਦੇ ਆ।
ਹੂੰ ਹੂੰ।
ਮੰਨ ਲਓ ਮਨੂਵਾਦ ਦੀਆਂ ਇੰਨੀਆਂ ਜੜ੍ਹਾਂ ਡੂੰਘੀਆਂ ਆ। ਮਨੂਵਾਦ ਮਨੂ ਮਨੂਵਾਦੀ ਕੌਣ ਆ? ਜਿਹੜਾ ਜਾਤ ਪਾਤ ਨੂੰ ਮੰਨਦਾ। ਹਿੰਦੂ ਕੌਣ ਆ? ਜਿਹੜਾ ਜਾਤ ਪਾਤ ਨੂੰ ਮੰਨਦਾ, ਠੀਕ ਹੈ ਨਾ।
ਜਾਤ ਪਾਤ ਮੰਨਦਾ, ਬਿਲਕੁਲ। ਹੂੰ ਹੂੰ।
ਸਾਡੇ ਸਿੱਖ ਤਾਂ ਉੱਤੇ ਪਹਿਰਾ ਦਿੰਦੇ ਠੋਕ ਕੇ। ਸਾਡੇ ਫਲਸਫੇ 'ਚ ਹੈ ਨਹੀਂ ਜਾਤ ਪਾਤ ਦਾ ਕੋਈ ਇੱਕ ਇੱਕ ਕਣ ਵੀ ਹੈ ਨਹੀਂ, ਜਾਤ ਪਾਤ ਦੇ ਖਿਲਾਫ ਤਾਂ ਲੜਾਈ ਲੜੀ ਗਈ ਹੈ, ਤੇ ਸਾਡੇ ਜਾਤਾਂ ਦੇ ਨਾਂ ਤੇ ਗੁਰੂ ਘਰ ਖੁੱਲ ਗਏ।
ਬਿਲਕੁਲ ਬਿਲਕੁਲ ਹਾਂਜੀ। ਹੂੰ।
ਮਤਲਬ ਅਸੀਂ ਵੀ ਬਿਲਕੁਲ ਜੋ ਮਨੂ ਚਾਹੁੰਦਾ ਆ, ਅਸੀਂ ਵੀ ਉਹਦੇ ਵਿੱਚ ਉਲਝਣ 'ਚ ਫਸ ਗਏ ਸਿੱਖ ਕੌਮ ਵੀ।
ਫਿਰ ਖਤਮ ਕਿਵੇਂ ਹੋਵੇਗਾ? ਮੁੱਕ ਦੀ ਗੱਲ ਹੈ, ਖਤਮ ਕਰੀਏ ਕਹਾਣੀ, ਮੁੱਕ ਕਿਵੇਂ ਖਤਮ ਹੋਊ?
ਜਿੰਨਾ ਚਿਰ ਜਾਤ ਦਾ ਘਮੰਡ ਰਹੂਗਾ, ਜਿਨ੍ਹਾਂ ਦੇ ਹੱਥ 'ਚ ਸਿਸਟਮ ਹੈ,
ਹੂੰ
ਜਿੰਨਾ ਚਿਰ ਉਹਨਾਂ ਦੇ ਦਿਮਾਗਾਂ ਵਿੱਚ ਜਾਤ ਦਾ ਘਮੰਡ ਰਹੂਗਾ, ਓਨਾ ਚਿਰ ਇਹ ਖਤਮ ਨਹੀਂ ਹੋਣਾ।
ਹੂੰ
ਧੌਣ 'ਚ ਜਾਤ ਦਾ ਕੀਲਾ ਰਹੂਗਾ।
ਹੂੰ
ਤਿੰਨ ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਕਿਹਨਾਂ ਦੇ ਧੌਣ 'ਚ ਜਾਤ ਦਾ ਕੀਲਾ ਆ?
ਹੂੰ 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 ਹੂੰ
ਇੱਕ ਜੱਟ, ਦੂਜਾ ਚਮਾਰ, ਤੀਜੇ ਹਾਈ ਕਾਸਟ ਹਿੰਦੂ।
ਹੂੰ।
ਇਹ ਸਰਬੱਤ ਦੇ ਭਲੇ ਦੀ ਧਰਤੀ ਹੈ, ਖਾਲਸੇ ਦਾ ਜਨ ਖਾਲਸੇ ਦੀ ਜਨਮ ਭੌਂ ਹੈ।
ਚਮਾ ਚਮਿਆਰ ਜਾਤੀ ਵੀ ਵਿੱਚ ਅ, ਅ, ਹੈਗੀ ਹੈ,
ਹਾਂ, ਚਮਾਰਾਂ ਦੀ ਵੀ ਬਹੁਤ ਧੌਣ ਚ ਕੀਲਾ ਆ, ਉਨਤਾਲੀ ਕਾਸਟ ਆ, ਸ਼ਡਿਊਲ ਕਾਸਟ ਹੈ, ਇਹ ਕਿੰਨੇ ਕੁ ਉਹਨਾਂ ਨਾਲ ਰਿਸ਼ਤੇ ਕਰਦੇ ਆ।
ਜਦ ਕਿ ਤੁਸੀਂ ਵਿੱਚ, ਅ, ਇਹਨਾਂ ਦੇ ਵ- ਉਹਦੇ ਵਿੱਚੋਂ ਫਿਰ ਉਹ ਉਹਨੂੰ ਵੀ ਵਿੱਚ ਲੈ ਰਹੇ ਹੋ।
ਔਰ ਜਿਹੜੀ ਗੱਲ ਗਲਤ ਹੈ ਜੀ, ਜਿਹੜੀ ਗੱਲ ਗਲਤ ਹੈ, ਜੇ ਮੇਰਾ ਜਿੱਥੇ ਮੈਂ ਜੰਮਿਆ ਉੱਥੇ ਗਲਤ ਹੋ ਰਿਹਾ, ਮੈਂ ਉੱਥੇ ਉਹਦੇ ਬਾਰੇ ਨਹੀਂ ਬੋਲੂੰਗਾ ਤੇ ਫਿਰ ਮੈਂ ਲੋਕਾਂ ਨੂੰ ਕੀ ਦੱਸੂੰਗਾ?
ਹੂੰ। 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 ਹੂੰ।
ਤੁਸੀਂ ਦੇਖੋ ਨਾ, ਸਾਡੇ ਜਿਹੜੇ ਚਮਾਰ ਹੈ, ਸਾਡਾ ਤਾਂ ਬਹੁਤ ਬੇੜਾ ਗਰਕ ਹੋ ਗਿਆ।
ਜੀ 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 ਜੀ। ਹੂੰ।
ਸਾਡੇ ਚਮਾਰ ਬਾਕੀ ਉਨਤਾਲੀਆਂ ਨੂੰ ਨਾਲ ਹੀ ਨਹੀਂ ਰਲਾਉਂਦੇ,
ਮੰਨ ਸਕਦੇ ਹਾਂ।
ਇਹ ਆਪਣੇ ਆਪ ਨੂੰ ਉੱਚੇ ਸਮਝਦੇ ਆ।
ਬਿਲਕੁਲ। ਹੂੰ।
ਅੱਛਾ, ਇੱਕ ਹੋਰ ਸਾਡੇ 'ਚ ਇੱਕ ਰਾਮਦਾਸੀਆ ਸਿੱਖ ਹੈ, ਉਹ ਕਹਿੰਦੇ ਅਸੀਂ ਚਮਾਰਾਂ ਤੋਂ ਵੀ ਉੱਤੇ ਆ, ਰਵਿਦਾਸੀਆਂ ਤੋਂ ਵੀ ਉੱਤੇ ਆ, ਉਹ ਸਾਡੇ ਨਾਲ ਰਿਸ਼ਤੇ ਵੀ ਨਹੀਂ ਕਰਦੇ।
ਹੂੰ। ਅੱਛਾ।
ਉਹ ਸਿੱਖ ਗੁਰੂ ਦੇ ਸਿੱਖ ਹੈ, ਉਹ ਕਹਿੰਦੇ ਛੇਵੀਂ ਪਾਤਸ਼ਾਹੀ ਤੋਂ ਅਸੀਂ ਅੰਮ੍ਰਿਤ ਛਕਦੇ ਹਾਂ।
ਉਹ
ਛੇਵੀਂ ਪਾਤਸ਼ਾਹੀ ਤੋਂ ਜਿਹੜੇ ਅੰਮ੍ਰਿਤ ਛਕਦੇ ਆ, ਗੁਰੂ ਦੇ ਲੜ ਲੱਗੇ ਹੋਏ ਆ, ਉਹਨਾਂ 'ਚ ਵੀ ਜਾਤ ਦਾ ਏਡਾ ਘਮੰਡ ਹੈ, ਠੀਕ ਹੈ, ਉਹ ਸਾਡੇ ਨਾਲ ਰਿਸ਼ਤੇ ਵੀ ਨਹੀਂ ਪਾਉਂਦੇ।
ਹੂੰ।
ਤੁਸੀਂ ਤੁਸੀਂ ਗੱਲ ਨੂੰ ਦੇਖੋ ਤੇ ਸਾਡੀਆਂ ਜਿਹੜੀਆਂ ਚਮਾਰਾਂ ਦੇ ਵੱਡੇ ਅਫਸਰ ਹੈ, ਵੱਡੇ ਡਾਕਟਰ ਹੈ, ਉਹਨਾਂ ਦੀਆਂ ਕੁੜੀਆਂ ਨੂੰ ਉਹ ਪਹਿਲਾਂ ਆਪ ਰਿਜ਼ਰਵੇਸ਼ਨ ਲੈ ਕੇ ਬਣੇ, ਫਿਰ ਕੁੜੀਆਂ ਨੂੰ, ਉਹਨਾਂ ਦੇ ਬੱਚੀਆਂ ਨੂੰ ਰਿਜ਼ਰਵੇਸ਼ਨ ਮਿਲੀ, ਉਹ ਡਾਕਟਰ ਬਣ ਗਈਆਂ ਤੇ ਉਸ ਤੋਂ ਬਾਅਦ ਬੜੇ ਖੁਸ਼ ਹੋ ਕੇ ਭੰਗੜੇ ਪਾ ਪਾ ਬਾਣੀਆਂ ਦੇ ਵਿਆਹੀ ਜਾਂਦੇ ਆ, ਬਾਹਮਣਾਂ ਦੇ ਵਿਆਹੀ ਜਾਂਦੇ ਆ।
ਹੂੰ, ਬਿਲਕੁਲ। ਜੀ। ਹੂੰ। ਜੀ ਜੀ ਜੀ। ਹੂੰ। ਇਹ
ਜਿਸ ਬੱਚੇ ਤੇ ਇੱਕ ਕਰੋੜ ਲਾਇਆ, ਸਾਰੀ ਜ਼ਿੰਦਗੀ ਲਾਤੀ ਬੱਚਿਆਂ ਤੇ, ਉਹਨਾਂ ਨੂੰ ਪਾਲ ਪੋਸ ਕੇ ਉਹਨਾਂ ਦੇ ਮਨੂਵਾਦ ਦੀ ਸੇਵਾ 'ਚ ਹਾਜ਼ਰ ਕਰੀ ਜਾਂਦੇ ਆ। ਅਸੀਂ ਕਿੱਥੇ ਜਾਈਏ, ਕੀ ਕਰੀਏ?
ਇਹ ਬਹੁਤ ਵੱਡਾ ਦੁ ਬਹੁਤ ਬਹੁਤ ਵੱਡਾ ਦੁਖਾਂਤ ਹੈ, ਮੰਨ ਸਕਦੇ ਹੂੰ।
ਇਹ ਤਾਂ ਡੁੱਬ ਮਰਨ ਵਾਲੀ ਗੱਲ ਹੈ ਸਾਡੇ ਲਈ, ਬਹੁਤ ਵੱਡਾ ਦੁਖਾਂਤ ਹੈ। ਜੇ ਕੋਈ ਸਾਡਾ ਵੱਡਾ ਡਾਕਟਰ ਬਣ ਗਿਆ, ਵੱਡਾ I S ਅਫਸਰ ਬਣ ਗਿਆ, ਉਹ ਵੀ ਕਹਿੰਦਾ ਵੀ ਮੈਂ ਸ਼ਡਿਊਲ ਕਾਸਟਾਂ ਦੇ ਵਿਆਹ ਨਹੀਂ ਕਰਾਉਣਾ।
ਹੂੰ।
ਉਹਦਾ ਵੀ ਦੂਜੇ ਥਾਂ ਕਰਦੇ ਘਰ ਦੇ ਨੂੰ ਪੁੱਛੀਦਾ ਉਹ ਇਹ ਕੀ ਚੰਦ ਚੜ੍ਹੀ ਜਾਂਦੇ ਆ, ਕਹਿੰਦੇ ਬੱਚਿਆਂ ਦੀ ਖੁਸ਼ੀ ਹੈ।
ਹੂੰ।
ਫਿਰ ਸਮਾਜ ਦੀ ਖੁਸ਼ੀ ਕਿੱਥੇ ਜਾਵੇ?
ਹੂੰ।
ਕਿ ਕਿ ਕਿਵੇਂ ਕਿਵੇਂ ਹੋਵੇ?
ਫਿਰ ਅਸੀਂ ਫਿਰ ਫਿਰ ਅਸੀਂ ਜਾਤ ਪਾਤ ਤੋਂ ਮੁਕਤ ਵੀ ਕਿਵੇਂ ਹੋ ਸਕਦੇ ਹਾਂ?
ਫਿਰ ਪਤਾ ਕੀ ਕਹਿੰਦੇ ਆ, ਕਿਵੇਂ?
ਬਸ।
ਅੱਛਾ, ਜੇ ਤੁਹਾਨੂੰ ਦਿਖਦਾ, ਤੁਹਾਨੂੰ ਉਹ ਬਾਹਮਣ ਬਾਣੀਆਂ ਦੇ ਮੁੰਡੇ ਦੱਸ ਪੈਂਦੇ ਆ, ਠੀਕ ਹੈ ਨਾ?
ਹੂੰ। ਜੀ। ਹੂੰ।
ਤੁਸੀਂ ਤੇ ਕੀ ਵਾਲਮੀਕੀਆਂ ਦੇ ਮਜ਼੍ਹਬੀਆਂ ਦੀ ਵਿਆਹੀ ਜਾ ਸਕਦੀਆਂ ਕੁੜੀਆਂ?
ਜੀ।
ਉਹਨਾਂ ਦੇ ਬੱਚੇ ਪੜ੍ਹੇ ਹੈ ਨਹੀਂ? ਉਹ ਸ਼ੁਰੂ ਤਾਂ ਕਰੀਏ, ਤੋਰੀਏ ਤਾਂ ਸਹੀ ਗੱਲ ਨੂੰ।
ਬਿਲਕੁਲ ਜੀ ਜੀ। ਹੂੰ। ਜੀ।
ਮਤਲਬ ਸਭ ਤੋਂ ਜ਼ਿਆਦਾ ਅਸੀਂ ਰੌਲਾ ਚਮਾਰ ਪਾਉਂਦੇ ਦੁਨੀਆ 'ਚ ਸਭ ਤੋਂ ਵੀ ਅਸੀਂ ਵੀ ਜਾਤ ਪਾਤ ਨਾਲ ਮਾਰੇ ਗਏ, ਜਾਤ ਪਾਤ ਆਹ ਹੋ ਗਈ।
ਹੂੰ।
ਡਾਕਟਰ ਅੰਬੇਦਕਰ ਦਾ ਨਾਮ ਵੀ ਅਸੀਂ ਵੱਧ ਲੈਂਦੇ ਹਾਂ ਤੇ ਅਸੀਂ ਕੀ ਡਾਕਟਰ ਅੰਬੇਦਕਰ ਦੀ ਮੰਨਦੇ ਹਾਂ ਜੀ?
ਜ ਇੱਕ ਪਾਸੇ ਆਪਾਂ ਅਹ, ਕਹੀ ਜਾਂਦੇ ਕਿ ਸਾਡੇ ਤੇ ਸਾਡੇ ਤੇ ਮਨੂਵਾਦੀ ਲਾਗੂ ਹੋ ਗਿਆ, ਅਸੀਂ ਇੱਕ ਪਾਸੇ ਅਸੀਂ ਧੱਸ ਰਹੇ ਵਿੱਚ ਨੂੰ ਮਨ, ਇਹ ਗੱਲ ਹੋ ਗਈ ਜੀ।
ਹਾਂ ਵੀ ਅਸੀਂ ਮਨੂਵਾਦ ਤੋਂ ਪ੍ਰੈਕਟੀਕਲੀ ਬਾਹਰ ਨਹੀਂ ਆ ਰਹੇ।
ਮਨ
ਤੁਸੀਂ ਕਹਿੰਦੇ ਕਿਉਂ, ਹੁਣ ਕਿੱਦਾਂ ਹੋਏਗਾ?
ਹੂੰ। ਹੂੰ। ਹੂੰ।
ਪ੍ਰੈਕਟੀਕਲੀ ਅਸੀਂ ਸਾਰੇ ਮਨੂਵਾਦ ਦੀ ਲਪੇਟੇ ਵਿੱਚ ਹਾਂ ਔਰ ਉਹਦਾ ਅਸੀਂ ਉਹ ਜ਼ੁਲਮ ਵੀ ਸਹਿਣ ਕਰ ਰਹੇ ਹਾਂ, ਸਾਹਮਣਾ ਵੀ ਕਰਦੇ ਹਾਂ।
ਹੂੰ।
ਜਦੋਂ ਉਹ ਸਾਡੇ ਜੁੱਤੀਆਂ ਮਾਰਦੇ, ਉਦੋਂ ਅਸੀਂ ਰੌਲਾ ਪਾਉਂਦੇ ਮਨੂਵਾਦ, ਮਨੂਵਾਦ, ਮਨੂਵਾਦ।
ਹੂੰ।
ਪਰ ਉਹਨੂੰ ਤੋੜਨ ਲਈ ਕੀ ਕਰਾਂਗੇ? ਮੈਂ ਰੌਲਾ ਪਾਉਂਦਾ ਜੀ, ਮੈਨੂੰ ਮਲੇਰੀਆ ਹੋ ਗਿਆ, ਮਲੇਰੀਆ ਹੋ ਗਿਆ, ਮਲੇਰੀਆ ਹੋ ਗਿਆ, ਕਨੈਨ ਤਾਂ ਖਾਣੀ ਪਊਗੀ ਬਾਈ ਜੀ, ਉਹ ਅਸੀਂ ਖਾਣਾ ਨਹੀਂ ਚਾਹੁੰਦੇ।
ਜੀ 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 ਜੀ। ਹਾਂ, ਬਿਲਕੁਲ। ਹੂੰ।
ਅਸੀਂ ਮਲੇਰੀਆ ਨਾਲ ਮਰ ਰਹੇ ਹਾਂ, ਪਰ ਕਨੈਨ ਅਸੀਂ ਖਾਂਦੇ ਨਹੀਂ, ਫਿਰ ਕਿੱਦਾਂ ਠੀਕ ਹੋਵਾਂਗੇ?
ਹੂੰ।
ਇਸ ਕਰਕੇ ਬਹੁਤ ਸਾਫ਼ ਦਿਲ ਨਾਲ ਅਸੀਂ ਇਹ ਵੀ ਚਾਹੁੰਦੇ ਹਾਂ ਰਾਜ ਭਾਗ ਸਾਡਾ ਆ ਜਾਵੇ। ਸਮਾਜ ਸਮਾਜ ਨੂੰ ਤਾਂ ਇਕੱਠਾ ਨਹੀਂ ਕਰ ਰਹੇ। ਜੇ ਰਾਜਨੀਤਿਕ ਸ਼ਕਤੀ ਲੈਣੀ ਆ, ਪੀਐਸਪੀ ਦਾ ਇਹੀ ਹਾਲ ਹੋਇਆ ਨਾ, ਤੇ ਫਿਰ ਗੈਰ ਰਾਜਨੀਤਿਕ ਜੜ੍ਹਾਂ ਮਜ਼ਬੂਤ ਹੋਣੀਆਂ ਚਾਹੀਦੀਆਂ ਬਹੁਤ।
ਜੀ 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 ਬਿਲਕੁਲ। ਬਿਲਕੁਲ ਹੋਣੀ ਚਾਹੀਦੀ, ਹਾਂ।
ਉਹ ਗੈਰ ਰਾਜਨੀਤਿਕ ਜੜ੍ਹਾਂ, ਸਮਾਜਿਕ ਜੜ੍ਹਾਂ, ਸਮਾਜਿਕ ਇਕੱਠ ਹੋਣੇ ਚਾਹੀਦੇ।
ਹਾਂ, ਬਿਲਕੁਲ ਜੀ। ਹੂੰ।
ਅਸੀਂ ਰੌਲਾ ਤਾਂ ਪਾਈ ਜਾਂਦੇ ਹਾਂ ਕਿ ਅਸੀਂ ਰਾਜ ਭਾਗ ਲੈਣਾ, ਪਰ ਪਾਰਟੀ ਇਕੱਲੀ ਚਮਾਰਾਂ ਦੀ ਬਣਾ ਕੇ ਰੱਖਤੀ।
ਹੂੰ।
ਹਾਂ, ਮੰਨ ਸਕਦੇ ਇਸ ਚੀਜ਼ ਨੂੰ, ਬਿਲਕੁਲ
ਤੁਸੀਂ ਦੇਖੋ ਨਾ ਕੀ ਕਰਾਂਗੇ। ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਆ, ਡਾਕਟਰ ਅੰਬੇਡਕਰ ਜੀ ਦੇ ਬੁੱਤਾਂ ਦੀ ਬੇਹੁਰਮਤੀ ਕਰਾਈ ਪੰਨੂ ਨੇ।
ਹੂੰ ਬਿਲਕੁਲ ਹੂੰ ਅਕਾਲੀ ਦਲ ਨੇ ਬਹੁਤ ਅ, ਅੱਗੇ ਚੜ੍ਹ ਕੇ ਬੋਲਿਆ।
ਅਸੀਂ ਤਾਂ ਬੋਲਣਾ ਹੀ ਸੀ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਮਾਲ ਕਰਤੀ, ਉਹਨਾਂ ਦੇ ਇੰਟਰਨੈਸ਼ਨਲ ਰਿਲੇਸ਼ਨ ਵੀ ਖਰਾਬ ਹੋਏ ਆ।
ਜੀ ਹਾਂ ਬਿਲਕੁਲ ਜੀ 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 ਬਿਲਕੁਲ ਹੂੰ ਹਾਂ, ਬਿਲਕੁਲ ਮੰਨੇ ਇਸ ਗੱਲ ਨੂੰ, ਸਮਾਜ ਵੀ ਮੰਨਦਾ ਇਸ।
ਉਹ ਠੋਕ ਕੇ ਖੜ ਗਏ ਵੀ ਨਹੀਂ, ਗੱਲ ਗਲਤ ਹੈ ਯਾਰ, ਹਨਾ, ਠੋਕ ਕੇ ਬੋਲੇ ਨਾ ਵੀ ਹਾਂ ਵੀ ਗੱਲ ਗਲਤ ਹੈ, ਸਟੈਂਡ ਲੈ ਲਿਆ।
ਜੀ ਜੀ ਹੂੰ ਜੀ ਜੀ ਬਿਲਕੁਲ।
ਔਰ ਜਿਹੜੀ ਸਿੱਖ ਪੰਜਾਬ ਦੇ ਵਿੱਚ ਹਾਈ ਕਾਸਟ ਸਿੱਖਾਂ ਤੇ ਦਲਿਤਾਂ ਦੇ ਵਿੱਚ ਪਾੜਾ ਵਧਾਉਣ ਦੀ ਨੀਤੀ ਸੀ ਸਰਕਾਰ ਦੀ, ਉਹਨੂੰ ਠੱਲ ਪਾ ਕੇ ਰੱਖਤੀ।
ਹੂੰ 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 ਪਾਤੀ ਬਿਲਕੁਲ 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 ਹੂੰ ਜੀ ਜੀ
ਤੇ ਮੰਨ ਲਓ ਜੇ ਉਹ ਚਾਹੁੰਦੇ ਆ, ਆਰਐਸਐਸ ਬੀਜੇਪੀ ਉਹ ਚਾਹੁੰਦੇ ਆ ਪੰਜਾਬ ਦੇ ਵਿੱਚ ਜੱਟਾਂ ਦੀ ਜੱਟ ਭਾਈਚਾਰਾ ਤੇ ਦਲਿਤ ਭਾਈਚਾਰਾ ਦੀ ਆਪਸ ਵਿੱਚ ਵਿਗੜ ਜਾਵੇ, ਫਿਰ ਉਹ ਫਾਇਦਾ ਲੈਣਾ ਚਾਹੁੰਦੇ ਆ, ਠੀਕ ਹੈ।
ਹੂੰ
ਇਹ ਬੜੀ ਵੱਡੀ ਸਾਜ਼ਿਸ਼ ਸੀ ਜਿਹਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸਮਾਜ ਦੇ ਨਾਲ ਖੜ ਕੇ ਸਾਡੇ ਲਈ ਹਾਅ ਦਾ ਮਾਰਾ ਮਾਰਾ ਮਾਰਿਆ।
ਹੂੰ
ਸਾਡੇ ਸਮਾਜ ਨਾਲ ਖੜ ਕੇ ਉਹਨਾਂ ਨੇ ਬਹੁਤ ਵੱਡਾ ਦੋਨਾਂ ਕੌਮਾਂ ਤੇ ਉਪਰਾਲਾ ਕੀਤਾ।
ਮੁੱਖ ਬੁਲਾਰੇ ਹੋਣ ਦੇ ਨਾਤੇ ਤੇ ਜੈ ਭੀਮ ਟੀਮ ਦੇ ਪ੍ਰਧਾਨ ਹੋਣ ਦੇ ਨਾਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਤੇ, ਤੇ ਸਮਾਜ ਨੂੰ ਇਸ ਮਨੂਵਾਦੀ ਸਿਮਰ ਅਹ ਦੀ ਸੋਚ ਤੋਂ ਜਾਂ ਫਿਰ ਜਾਤਾਂ ਪਾਤਾਂ ਦੇ ਅਹ ਚੁੰਗਲ ਤੋਂ ਬਾਹਰ ਕੱਢਣ ਦੇ ਲਈ ਕੀ ਅਪੀਲ ਕਰਦੇ ਹੋ, ਕੀ ਸਮਾਜ ਨੂੰ ਸੇਧ ਦੇਣੀ ਚਾਹੁੰਦੇ ਹੋ?
ਸਾਡੀ ਤਾਂ ਇਸ ਦੇਸ਼ ਦੇ ਵਿੱਚ ਕੁੱਟ ਖਾ ਰਹੀਆਂ ਕੌਮਾਂ ਨੂੰ ਅਪੀਲ ਹੈ ਮੇਰੀ।
ਹੂੰ
ਧਾਰਮਿਕ ਘੱਟ ਗਿਣਤੀਆਂ ਵੀ ਕੁੱਟ ਖਾ ਰਹੀਆਂ ਨੇ,
ਜੀ
ਸ਼ਡਿਊਲਡ ਕਾਸਟ ਵੀ ਕੁੱਟ ਖਾ ਰਿਹਾ, ਸ਼ਡਿਊਲਡ ਟਰਾਈਬ ਵੀ, ਬੈਕਵਰਡ ਕਲਾਸਿਸ ਵੀ ਕੁੱਟ ਖਾ ਰਹੀਆਂ।
ਬਿਲਕੁਲ।
ਆਪਾਂ ਕੁੱਟ ਖਾਣ ਵਾਲੇ ਇਕੱਠੇ ਹੋ ਜਾਈਏ,
ਹੂੰ
ਆਪਾਂ ਕੁੱਟ ਖਾਣ ਵਾਲੇ ਇਕੱਠੇ ਹੋ ਜਾਈਏ ਤਾਂ ਕੁੱਟਣ ਵਾਲਿਆਂ ਨੂੰ ਰਾਹੇ ਪਾ ਦਾਂਗੇ।
ਜੀ ਰਾਹ ਪਾਏ ਪਾ ਸਕਦੇ ਹਾਂ, ਬਿਲਕੁਲ ਸਹੀ। ਹੂੰ
ਇਸ ਲਈ ਉਹ ਸਾਡੇ ਯਤਨ ਆ ਕਿ ਅਸੀਂ ਇਹਨਾਂ ਨੂੰ ਰੋਕੀਏ।
ਹੂੰ
ਇਕੱਠੇ।
ਧੰਨਵਾਦ।
ਤੁਹਾਡਾ ਬਹੁਤ
ਇਹ ਸੀ ਡਾਕਟਰ ਹਰਜਿੰਦਰ ਸਿੰਘ ਜੱਖੂ। ਟਾਈਮ ਘੱਟ ਸੀ ਲੇਕਿਨ ਬਹੁਤ ਹੀ ਅ, ਵਧੀਆ ਗੱਲਬਾਤ ਹੋਈ ਹੈ ਤੇ ਕੁਝ ਵਧੀਆ ਤਿੱਖੇ ਸਵਾਲਾਂ ਦੇ ਜਵਾਬ ਵੀ ਤਿੱਖੇ ਦਿੱਤੇ ਨੇ, ਤੇ ਮੈਂ ਆਸ ਕਰਦਾ ਕਿ ਆਪ ਨੂੰ ਇਹ ਪ੍ਰੋਗਰਾਮ ਬਹੁਤ ਪਸੰਦ ਆਵੇਗਾ। ਮਿਲਦੇ ਰਵਾਂਗੇ ਫਿਰ ਤੁਹਾਨੂੰ Rozana Phagwara Bulletin ਚੌਵੀ News ਟੀਵੀ ਦੇ ਰਾਹੀਂ। ਮੈਂ ਕੁਲਦੀਪ ਸਿੰਘ ਨੂਰ। ਸਵਾਗਤ ਹੈ ਜੀ ਡਾਕਟਰ ਜੱਖੂ ਜੀ ਦਾ, ਧੰਨਵਾਦ ਹੈ ਜੀ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।